ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੇਲੇ ਦੀਆਂ ਤਸਵੀਰਾਂ ਤੁਹਾਨੂੰ ਮੈਂ ਸਾਂਝੀਆਂ ਕਰ ਰਿਹਾ ਬੱਬੇਹਾਲੀ, ਜੋ ਕਿ ਮਸ਼ਹੂਰ ਜਿਹੜੇ ਨੇ ਇੱਥੇ ਤੋਤੀ ਦੇ ਪਕੌੜੇ ਨੇ। ਪਰ ਤੋਤੀ ਦੇ ਪਕੌੜੇ ਖਾਂਦਿਆਂ ਖਾਂਦਿਆਂ ਕਿਤੇ ਡਿੱਗ ਨਾ ਜਾਇਓ। ਹੁਣ ਇੱਕ ਖਬਰ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਆਹ ਵੇਖੋ, ਇੱਥੇ ਕਿਸੇ ਮੇਰੇ ਵੀਰ ਭਰਾ ਦੇ ਨਾ ਪਿਛਲੇ ਦਿਨਾਂ ਦੇ ਵਿੱਚ ਦੋ ਤਿੰਨ ਵਾਰ ਇੱਥੇ ਐਕਸੀਡੈਂਟ ਹੋਏ ਨੇ, ਟੋਏ ਦੇ ਵਿੱਚੋਂ ਨਿਕਲ ਕੇ ਜਾਂਦੇ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਦਿਖਾਉਣ ਦਾ ਕੀ ਕਾਰਨ ਸੀਗਾ ਕਿ ਰਾਤ ਬਰਾਤੇ ਜਿਹੜਾ ਵੀ ਕੋਈ ਇੱਥੇ ਵੀਰ ਸਾਥੀ, ਮਾਤੜ ਸਾਥੀ, ਪਿੰਡ ਸਾਥੀ ਕੋਈ ਆਉਂਦਾ ਆ ਤੇ ਇੱਥੇ ਯਾਰ ਕਾਫੀ ਐਕਸੀਡੈਂਟ ਹੋਏ ਨੇ। ਤਾਂ ਕਾਲ ਆਈ ਸੀਗੀ ਰਾਤ ਦੀ ਮੈਨੂੰ, ਦੋ ਤਿੰਨ ਵਾਰੀ ਫੋਨ ਆਏ ਸੀਗੇ ਕਿ ਬਾਈ ਜੀ ਇੱਥੇ ਆਪਾਂ ਡਿੱਗ ਗਏ ਆ। ਪਰ ਇੱਥੇ ਤੁਸੀਂ ਪਰ ਆਮ ਲੋਕ ਜਿਹੜੇ ਨੇ ਉਹ ਬੜੇ ਪਰੇਸ਼ਾਨ ਹੁੰਦੇ ਨੇ। ਤਾਂ ਹੱਥ ਜੋੜ ਕੇ ਬੇਨਤੀ ਆ ਕਿ ਬੜੇ ਧਿਆਨ ਨਾਲ ਆਓ, ਬੜੇ ਧਿਆਨ ਨਾਲ ਜਾਓ। ਚੋਣ ਜਾਬਤਾ ਲੱਗੀ ਆ ਤਾਂ ਕੰਮ ਕੋਈ ਹੁਣ ਇਹਨਾਂ ਨੇ ਕਰਨਾ ਨਹੀਂ ਆ, ਪਰ ਸੇਫ ਰਹੋ ਤੇ ਨਿਕਲਦਾ ਕੰਮ ਤਾਂ। ਪਰ ਜਨਤਾ ਨੂੰ ਵੀ ਬੇਨਤੀ ਕਰਦੇ ਆ ਕਿ ਯਾਰ ਇਹਦਾ ਕੰਮ ਨਿਬੇੜ ਦਿਓ। ਦੇਖ ਲਓ ਤੁਸੀਂ ਇਸ ਹਿਸਾਬ ਨਾਲ ਤੁਸੀਂ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਜਿਹੜੇ ਵੀ ਲੋਕ ਭਰਾ ਆਉਂਦੇ ਨੇ ਰਾਤ ਬਰਾਤੇ ਆਰਾਮ ਨਾਲ ਆਓ। ਤੇ ਵੀਡੀਓ ਦਿਖਾਉਣ ਦਾ ਮਕਸਦ ਇੱਕੋ ਚੀਜ਼ ਦੇ ਉੱਤੇ ਸੀ ਕਿ ਟੋਏ ਨੇ ਵੱਡੇ ਵੱਡੇ ਭਾਈ, ਸੜਕ ਦੇ ਵੀ ਹਾਲਾਤ ਜਿਹੜੇ ਨੇ ਖਸਤਾ ਨਜ਼ਰ ਆਉਂਦੇ ਨੇ। ਤਾਂ ਤੁਸੀਂ ਆਹ ਮਿੱਟੀ ਦੇ ਢੇਰ ਦੇ ਸਾਈਡਾਂ ਦੇ ਉੱਤੇ ਦੇਖ ਸਕਦੇ ਹੋ ਕਿ ਕੀ ਹਾਲਾਤ ਬਣੇ ਨੇ ਮਿੱਟੀ ਦੇ, ਕਿ ਰਾਤ ਬਰਾਤੇ ਕੋਈ ਮੋਟਰਸਾਈਕਲ ਦੇ ਵਿੱਚ ਵੱਜ ਜੇ, ਵੈਸੇ ਬੰਦਾ ਡਿੱਗ ਜਾਂਦਾ ਆ। ਤਾਂ ਕੁਝ ਨਾ ਕੁਝ ਜਿਹੜੀ ਆ ਇਹਨਾਂ ਨੂੰ ਪੀ ਡਬਲਯੂ ਡੀ ਵਾਲਿਆਂ ਨੂੰ ਵੀ ਧਿਆਨ ਜਿਹੜਾ ਵਾ ਉਹ ਦੇਣਾ ਚਾਹੀਦਾ ਆ ਕਿ ਕੁਝ ਨਾ ਕੁਝ ਇਹਦੇ ਹੱਲ ਜਿਹੜੇ ਆ ਪੁਖਤਾ ਪ੍ਰਬੰਧ ਹੋਣੇ ਜ਼ਰੂਰ ਚਾਹੀਦੇ ਆ। ਤਾਂ ਇਸ ਵੇਲੇ ਦੀਆਂ ਤਸਵੀਰਾਂ ਤੁਹਾਡੇ ਨਾਲ ਜਿਹੜਾ ਬੱਬੇਹਾਲੀ ਵਾਲਾ ਪੁਲ ਆ ਉਹਦੀਆਂ ਸਾਂਝੀਆਂ ਕਰ ਰਹੇ ਹਾਂ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜੋ ਕਿਸੇ ਦੀ ਅਣਸੁਖਨਾਈ ਘਟਨਾ ਜਿਹੜੀ ਆ ਉਹ ਨਾ ਵਾਪਰ ਸਕੇ। ਧੰਨਵਾਦ।
ਹਾਂਜੀ ਸਰ।
ਕੀ ਨਾਮ ਜੀ ਆਪਣਾ?
ਮੇਰਾ ਨਾਮ ਗੁਰਮੰਗਤ ਸਿੰਘ ਹੈ। ਇੱਥੇ ਲਾਗੇ ਸਾਡਾ ਘਰ ਆ ਸਾਹਮਣੇ।
ਜੀ ਭਾਜੀ, ਇੱਥੇ ਜਿਹੜੇ ਦੋ- ਦੋ ਤਿੰਨ ਦੀ ਤੁਹਾਡੇ ਫੋਨ ਵੀ ਆਇਆ ਸੀਗਾ ਲੋਕਾਂ ਦਾ ਕਿ ਇੱਥੇ ਐਕਸੀਡੈਂਟ।
ਹਾਂਜੀ ਹਾਂਜੀ।
ਕੀ ਗੱਲ ਹੋਈ?
ਹਾਂਜੀ ਸਰ, ਇਹਨਾਂ ਨੇ ਨਾ ਇੱਥੇ ਕੀ ਕੀਤਾ ਵੀ ਟੋਏ ਦੇ ਵਿੱਚ ਰੇਤਾ ਸੁੱਟਤੀ ਆ। ਉਹ ਜਦੋਂ ਕੋਈ ਆਉਂਦਾ ਆਪਣੇ ਧਿਆਨ ਤੇ ਉਹ ਰੇਤਾ ਦੇ ਵਿੱਚੋਂ ਮੋਟਰਸਾਈਕਲ ਡੋਲ ਜਾਂਦਾ ਵਾ।
ਹਾਂਜੀ।
ਤੇ ਬਹੁਤ ਵਾਰੀ ਵੇਖਿਆ, ਤਿੰਨ ਚਾਰ ਉੱਤੇ ਮੇਰੇ ਸਾਹਮਣੇ ਇੱਥੇ ਹੋਏ ਐਕਸੀਡੈਂਟ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਮੰਗ ਇਹ ਆ ਵੀ ਜਾਂ ਤੇ ਟੋਏ ਦੇ ਵਿੱਚ ਲੁੱਕ ਲੁੱਕ ਪਾ ਕੇ ਸੈੱਟ ਕੀਤਾ ਜਾਏ ਕੰਮ।
ਅੱਛਾ, ਤੇ ਇਦਾਂ ਦੇ ਜਿਹੜੇ ਆ ਕੰਮ ਨਾ ਕੀਤੇ ਨੇ।
ਹਾਂਜੀ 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 ਹਾਂਜੀ।